ਉਹਦੀ ਤਿਆਰੀ ਕੀਤੀ ਗਈ ਆ। ਇਹ ਤਿਆਰੀ ਜਿਹੜੀ ਆ, ਅਸੀਂ ਪਿੰਡਾਂ ਦੇ ਵਿੱਚ ਸਪੀਕਰਾਂ ਤੇ ਬੋਲ ਕੇ, ਸਾਰਿਆਂ ਨੂੰ ਲਾਮਬੰਦ ਕਰਕੇ ਵੱਡੀ ਗਿਣਤੀ ਦੇ ਵਿੱਚ ਇਹ ਧਰਨੇ ਲਾਏ ਜਾਣਗੇ। ਇਹ ਧਰਨੇ ਨਿੱਜੀਕਰਨ ਦੇ ਵਿਰੋਧ ਦੇ ਵਿੱਚ ਆ, ਜੋ ਬਿਜਲੀ ਐਕਟ ਦੋ ਹਜ਼ਾਰ ਪੱਚੀ ਲਿਆ ਕੇ ਤੇ ਬਿਜਲੀ ਬੋਰਡ ਦਾ ਪੱਕੇ ਰੂਪ ਦੇ ਵਿੱਚ ਨਿੱਜੀਕਰਨ ਕੀਤਾ ਜਾਣਾ, ਕਾਰਪੋਰੇਟ ਪੂੰਜੀਪਤੀਆਂ ਦੇ ਹੱਥ ਦਿੱਤਾ ਜਾਣਾ ਤੇ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਖਪਤਕਾਰਾਂ ਦੇ ਘਰਾਂ 'ਚ ਲਾਏ ਜਾਣੇ ਆ। ਇਹਨਾਂ ਨੂੰ ਸਾਰੇ ਨੂੰ ਰੋਕਣ ਵਾਸਤੇ ਚੌਦਾਂ ਜੁਲਾਈ ਨੂੰ ਅਸੀਂ ਜਿਹੜਾ ਵਾ ਚੀਫ ਦਫ਼ਤਰਾਂ ਤੇ, ਐਸਸੀ ਦਫ਼ਤਰਾਂ ਤੇ, ਐਕਸੀਅਨ ਦਫ਼ਤਰਾਂ ਤੇ ਜਿਹੜੇ ਆ ਇਹ ਧਰਨੇ ਲਾਏ ਜਾਣੇ ਆ। ਉਹਦੀਆਂ ਤਿਆਰੀਆਂ ਕੀਤੀਆਂ ਜਾਣੀਆਂ। ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਸਾਰਿਆਂ ਨੂੰ ਲਾਮਬੰਦ ਕੀਤਾ ਜਾਊਗਾ, ਕਿਉਂਕਿ ਬਿਜਲੀ ਦਾ ਜਿਹੜਾ ਮਸਲਾ ਵਾ ਉਹ ਇਕੱਲੇ ਕਿਸਾਨ ਦਾ ਨਹੀਂ ਜਾਂ ਮਜ਼ਦੂਰ ਦਾ ਨਹੀਂ, ਹਰ ਵਰਗ ਦਾ ਵਾ, ਚਾਹੇ ਉਹ ਦੁਕਾਨ ਕਰਦਾ, ਚਾਹੇ ਕੋਈ ਬਿਜ਼ਨਸ ਕਰਦਾ, ਕੋਈ ਵੀ ਕਰਦਾ, ਹਰ ਵਰਗ ਦਾ ਮਸਲਾ ਵਾ, ਉਹ ਸਾਰਿਆਂ ਵਾਸਤੇ ਆ। ਇਹ ਕਰਕੇ ਸਾਰਿਆਂ ਨੂੰ ਲਾਮਬੰਦੀ ਕੀਤੀ ਜਾਊਗੀ। ਨਾਲ ਵੀ ਇਹਦੇ ਜਿਹੜਾ ਲੈਂਡ ਪੂਲਿੰਗ ਦੀ ਸਕੀਮ ਆਈ ਆ, ਜਿਹੜੀ ਇਹ ਪ- ਭਾਰਤ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਆਈ ਆ, ਜਿਹੜਾ ਗਲਾਮਾ ਗਲਾਨਾਮਾ ਜਿਹੜਾ ਇਹਦੇ ਹੋਰ ਪੁੱਡਾ ਦੇ ਵਿੱਚ ਜਿਹੜੀਆਂ ਵਾ ਉਨੱਤੀ ਸ਼ਹਿਰਾਂ ਦੇ ਵਿੱਚ ਇਹ ਕਲੋਨੀਆਂ ਬਣਾਈਆਂ ਜਾਣੀਆਂ ਤੇ ਉਹਦੇ ਵਿੱਚ ਲੱਖਾਂ ਏਕੜ ਜਿਹੜੀ ਜ਼ਮੀਨ ਆ ਲੋਕਾਂ ਦੀ ਐਕਵਾਇਰ ਕੀਤੀ ਜਾਣੀ ਆ। ਉਹਦੇ ਉੱਤੇ ਵੀ ਜਿਹੜੀ ਲੜਾਈ ਸਾਡੀ ਜਾਰੀ ਆ, ਆਉਣ ਵਾਲੇ ਸਮੇਂ 'ਚ ਵੱਡੀ ਲੜਾਈ ਲੜਾਂਗੇ। ਤੇ ਨਾਲ ਹੀ ਜਿਹੜਾ ਵਾ ਸਰਕਾਰ ਵੱਲੋਂ ਜਿਹੜੀਆਂ ਆਬਾਦ ਕੀਤੀਆਂ ਹੋਈਆਂ ਜ਼ਮੀਨਾਂ ਵਾ, ਉਹਨਾਂ ਦੇ ਉੱਤੇ ਜਿਹੜਾ ਕਬਜ਼ੇ ਦਖਲ ਲੈਣ ਦੀ ਗੱਲ ਆ ਰਹੀ ਆ, ਜਿਸ ਤਰ੍ਹਾਂ ਜ਼ਿਲ੍ਹੇ ਜਲੰਧਰ ਦੇ ਵਿੱਚ ਬਾਹਮਣੀਆਂ, ਚੱਕ ਬਾਹਮਣੀਆਂ ਤੇ ਸੰਮੂਵਾਲ ਆ ਜਾਂ ਜਾਣੀਆਂ ਦੇ ਵਿੱਚ ਆਏ ਕੰਗ ਕੱਲਾ ਆਏ ਸੀ, ਜਾਂ ਕੋਟਲੀ ਗਾਜਰਾਂ ਦੇ ਵਿੱਚ ਆ ਜਿਹੜੀ ਇੱਕ ਸੌ ਸੋਲਾਂ ਏਕੜ ਪਹਿਲਾਂ ਜ਼ਮੀਨ ਐਕਵਾਇਰ ਕੀਤੀ ਹੋਈ ਸੀ, ਉਹ ਬੇਬਾਦ ਪਈ ਆ, ਉੱਥੇ ਕੁਛ ਜੇ ਬਣਾਇਆ ਨਹੀਂ ਗਿਆ, ਕੁਛ ਨਹੀਂ ਕੀਤਾ। ਤੇ ਉਸ ਦੇ ਨਾਲ ਜਿਹੜੇ ਇਕੱਤੀ ਏਕੜ ਕਿੱਲੇ ਏਕੜ ਜ਼ਮੀਨ ਆ ਜਿਹੜੀ ਹਾਈਵੇ ਰੋਡ ਦੇ ਨਾਲ ਲੱਗ ਰਹੀ ਆ, ਉਸ ਦੀ ਬਹੁਤ ਵੱਡੀ ਕੀਮਤ ਆ, ਉਹਦੇ ਉੱਤੇ ਵੀ ਜਿਹੜਾ ਹੁਣ ਜਿਹੜਾ ਦਖਲ ਲੈਣ ਵਾਸਤੇ ਜਿਹੜੀ ਸਰਕਾਰ ਆ ਉਹ ਜੋਰਾ ਜਬਰੀ ਕਰ ਰਹੀ ਆ। ਤੇ ਸਾਡੇ ਕਿਸਾਨ ਜਿਹੜੇ ਆ ਉਹ ਡਟੇ ਹੋਏ ਆ। ਉਹ ਸਾਡੀ ਕਰੋੜਾਂ ਦੀ ਜ਼ਮੀਨ ਜਿਹੜੀ ਆ ਉਹ ਅਠਾਈ ਲੱਖ ਦੇ ਹਿਸਾਬ ਨਾਲ ਸਾਨੂੰ ਮੁਆਵਜ਼ਾ ਦੇ ਕੇ ਇਹ ਜ਼ਮੀਨ ਜਿਹੜਾ ਦਖਲ ਲੈਣਾ ਚਾਹੁੰਦੇ ਆ। ਕਿਸੇ ਹਾਲਤ ਦੇ ਵਿੱਚ ਇਹ ਦਖਲ ਨਹੀਂ ਦੇਵਾਂਗੇ। ਇਹ ਜਿੰਨਾ ਚਿਰ ਇਹਦਾ ਸਹੀ ਜੋ ਉਹਦੀ ਮਾਰਕੀਟ ਕਮੇਟੀ ਮਾਰਕੀਟ ਰੇਟ ਆ, ਉਹਦਾ ਚਾਰ ਗੁਣਾ ਜਿਹੜਾ ਵਾ ਉਹਦਾ ਉਜਾੜਾ ਭੱਤਾ ਜਿਹੜਾ ਵਾ ਉਹ ਨਹੀਂ ਦੇ ਕੇ, ਜਿੰਨਾ ਚਿਰ ਉਹਨਾਂ ਨੂੰ ਸਹੀ ਇਨਸਾਫ ਜਾਂ ਨਹੀਂ ਦਿੱਤਾ ਜਾਂਦਾ, ਓਨਾ ਚਿਰ ਇਹ ਜ਼ਮੀਨ ਜਿਹੜੀ ਐਕਵਾਇਰ ਨਹੀਂ ਕਰਨ ਦਿੱਤੇ ਜਾਵਾਂਗੇ। ਜਿਹੜੀ ਇਹ ਮੱਕੀ ਆ, ਮੱਕੀ ਵੱਢਣ ਤੋਂ ਬਾਅਦ ਆਂਹਦੇ ਵੀ ਤੁਸੀਂ ਆਪਣੀ ਮੱਕੀ ਵੱਢ ਲਓ, ਫਿਰ ਅਸੀਂ ਕਬਜ਼ਾ ਲੈਣਾ। ਮੱਕੀ ਵੱਢ ਤੋਂ ਬਾਅਦ ਅਸੀਂ ਆਪਣੀ ਜਿਹੜੀ ਝੋਨੇ ਦੀ ਫਸਲ ਵੀ ਬੀਜਾਂਗੇ, ਸਾਰਾ ਉੱਥੇ ਕੰਮ ਕਰਾਂਗੇ।
ਜਿੱਦਣ ਪ੍ਰਸ਼ਾਸਨ ਆਇਆ, ਉਹਦਾ ਅਸੀਂ ਡਟ ਕੇ ਵਿਰੋਧ ਵੀ ਕਰਾਂਗੇ। ਇਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ। ਚੌਦਾਂ ਦਾ ਧਰਨਾ ਜਿਹੜਾ ਬਿਜਲੀ ਬੋਰਡ ਦਾ, ਉਹ ਵੀ ਲਾਵਾਂਗੇ। ਦਖਲ ਲੈਣ ਆਉਣਗੇ, ਉਹ ਵੀ ਰੋਕਾਂਗੇ। ਲੈਂਡ ਪੂਲਿੰਗ ਦੇ ਉੱਤੇ ਜੋ ਜਿਹੜਾ ਵਾ ਇਹ ਕਰ ਰਹੇ ਆ, ਉੱਤੇ ਵੀ ਸਾਡੀ ਵੱਡੀ ਲੜਾਈ ਆ, ਲਾਮਬੰਦੀ ਕਰਾਂਗੇ। ਤੇ ਜਿਹੜਾ ਆ ਦਖਲ ਲੈਣ ਵਾਲੀ ਆ ਕੋਟਲੀ ਗਾਜਰਾਂ ਦੇ ਵਿੱਚ ਜਾਂ ਚੱਕ ਬਾਹਮਣੀਆਂ ਸਮੂਹ ਵਾਲਿਆ ਜਾਂ ਜਾਣੀਆਂ ਦੇ ਵਿੱਚ ਆਈ, ਕੰਕਲਾ ਵਿੱਚ ਆਈ, ਇਹਦੀ ਵੀ ਲੜਾਈ ਲੜ ਕੇ ਅਸੀਂ ਵੱਡੇ ਵਿਰੋਧ ਦੇ ਵਿੱਚ ਇਹਨੂੰ ਰੋਕਾਂਗੇ। ਇਹ ਹੀ ਸਾਡੀਆਂ ਅੱਜ ਦੀ ਮੀਟਿੰਗ ਦਾ ਜਿਹੜਾ ਏਜੰਡਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।